ਸਮਾਣਾ ਪਟਿਆਲਾ ਸੜਕ ਤੇ ਬੀਤੀ ਸ਼ਾਮ ਇੱਕ ਈ-ਰਿਕਸ਼ਾ ਔਰ ਮੋਟਰਸਾਈਕਲ ਦੀ ਨੂੰ ਕਾਰ ਨੇ ਟੱਕਰ ਮਾਰੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋਈ ਹੈ ਔਰ ਇੱਕ ਦੋ ਵਿਅਕਤੀ ਜ਼ਖਮੀ ਵੀ ਹੋਏ ਹੈ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ ਹੈ। ਇੱਕ ਵਿਅਕਤੀ ਬਲਵਿੰਦਰ ਸਿੰਘ ਈ-ਰਿਕਸ਼ਾ ਰਾਹੀਂ ਕੋਈ ਸਵਾਰੀ ਲੈ ਕੇ ਜਾ ਰਿਹਾ ਸੀ ਪਟਿਆਲਾ ਸਾਈਡ ਨੂੰ, ਤੋਂ ਅਸਰਪੁਰ ਦੇ ਨਜ਼ਦੀਕ ਜਿਹੜਾ ਮੋੜ ਹੈ, ਉੱਥੇ ਕਿਸੇ ਗੱਡੀ ਨੇ ਕਾਰ ਨੂੰ ਟੱਕਰ ਮਾਰੀ, ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਔਰ ਦੂਸਰਾ ਮੋਟਰਸਾਈਕਲ ਸਵਾਰ ਪਟਿਆਲਾ ਤੋਂ ਆ ਰਿਹਾ ਸੀ, ਉਸਕਾ ਨਾਮ ਜੀਤ ਕੁਮਾਰ ਦੱਸਿਆ ਗਿਆ, ਜਿਹੜਾ ਕਿ ਯੂਪੀ ਦੇ ਗੋਂਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਔਰ ਕਾਫੀ ਸਮੇਂ ਇੱਥੇ ਰਹੇ, ਲੇਕਿਨ ਉਸ ਦੀ ਵੀ ਇਸ ਹਾਦਸੇ ਵਿੱਚ ਮੌਤ ਹੋਈ ਹੈ। ਸਦਰ ਪੁਲਿਸ ਸਮਾਣਾ ਵੱਲੋਂ ਦੋਨੋਂ ਪਰਿਵਾਰਾਂ ਦੇ ਬਿਆਨ ਦਰਜ ਕਰਕੇ ਮ੍ਰਿਤਕਾਂ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਵਾਰਸਾਂ ਨੂੰ ਬੋਡੀਆਂ ਸੌਂਪੀ ਜਾ ਰਹੀਆਂ ਔਰ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਂ ਜੀ ਵਿਸ਼ਾਲ ਹੈ। ਮੇਰੇ ਚਾਚਾ ਜੀ ਦਾ ਨਾਂ ਜੀ ਜੀਤ ਸਿੰਘ ਜੀਤ ਸੀ।
ਕਿੱਥੇ ਰਹਿੰਦੇ ਹੈ?
ਇਹ ਉਰੇ ਪੁਰਾਣੀ ਟੈਲੀਫੋਨ ਗਲੀ 'ਚ ਰਹਿੰਦੇ ਸੀ ਜੀ।
ਅੱਛਾ,
ਇਹ ਕੱਲ੍ਹ ਪਟਿਆਲੇ ਜੇ ਗਏ ਸੀ, ਪਟਿਆਲੇ ਤੋਂ ਆਉਂਦੇ ਸਮੇਂ ਐਕਸੀਡੈਂਟ ਹੋ ਗਿਆ ਜੀ।
किस चीज़ से आ रहे थे?
ਐਕਸੀਡੈਂਟ ਮੋਟਰਸਾਈਕਲ ਤੋਂ ਆ ਰਹੇ ਸੀ ਇਹ। ਹਾਂਜੀ ਹਾਂਜੀ, ਪਟਿਆਲੇ ਤੋਂ।
अच्छा, उधर से आ रहे थे। कितने बजे के आसपास एक्सीडेंट हुआ तुम्हें पता लगा?
ਇਹ ਕਰੀਬ ਸਾਢੇ ਛੇ ਸੱਤ ਵਜੇ ਦੇ ਕਰੀਬ ਦੀ ਗੱਲ ਹੈ ਜੀ।
उस टाइम आपको सूचना आई?
ਹਾਂਜੀ ਹਾਂਜੀ, ਅਸੀਂ ਫੋਨ ਕਰਿਆ, ਕਿਸੇ ਅਗਿਆਤ ਬੰਦੇ ਨੇ ਫੋਨ ਚੱਕਿਆ ਜੀ, ਕਹਿੰਦੇ ਉਰੇ ਐਕਸੀਡੈਂਟ ਹੋ ਗਿਆ।
हम्म
ਅਸੀਂ ਮੌਕੇ 'ਤੇ ਗਏ, ਉੱਥੇ ਹੈ ਨਹੀਂ ਸੀਗੇ, ਸਰਕਾਰੀ ਹੋਸਪਿਟਲ ਲੈ ਕੇ ਆ ਗਏ ਜੀ।
फिर पटियाला ले गए थे?
ਹਾਂਜੀ, ਫਿਰ ਅਸੀਂ ਪਟਿਆਲੇ ਲਿਜਾਂਦੇ ਲਿਜਾਂਦੇ ਉਹ ਡੈੱਡ ਹੋ ਗਏ। ਉਮਰ ਹੈਗੀ ਹੈ ਅਠੱਤੀ ਸਾਲ ਹੈ ਜੀ।
कहाँ के रहने वाले हैं? यूपी के हैं?
ਯੂਪੀ ਦੇ ਰਹਿਣ ਵਾਲੇ ਜੀ, ਜ਼ਿਲ੍ਹਾ ਗੋਂਡਾ ਜੀ।
कौन सा जिला?
ਬਲਵਿੰਦਰ ਸਿੰਘ ਜੀ।
ਭਾਈ ਦਾ ਨਾਮ ਭਾਈ ਦਾ ਨਾਮ ਕੀ ਸੀ? ਬਲਵਿੰਦਰ ਸਿੰਘ।
ਈ ਰਿਕਸ਼ਾ ਚਲਾਉਂਦੇ ਸਰ।
ਅੱਛਾ, ਕੱਲ ਕਿੱਧਰ ਗਿਆ ਸਵਾਰੀ ਲੈ ਕੇ ਫਿਰ?
ਇਹ ਗਿਆ ਸੀਗਾ ਜੀ ਆਪਣੇ ਪਟਿਆਲਾ ਰੋਡ 'ਤੇ ਜੀ, ਉੱਥੋਂ ਪਤਾ ਨਹੀਂ ਕਿਹੜਾ ਪਿੰਡ ਆ, ਚੁਬਕੀ ਆ, ਚੁਬਕੀ ਦਾ ਸੀ ਮੈਨੂੰ ਲੱਗਦਾ, ਪਤਾ ਨਹੀਂ।
ਅੱਛਾ, ਕਿੰਨੇ ਵਜੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਵਾ ਕੁ ਸੱਤ ਵਜੇ ਪਤਾ ਲੱਗਿਆ ਸਰ।
ਫੋਨ ਆਇਆ?
ਸਾਨੂੰ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਜੀ। ਅਸੀਂ ਬਾਜ਼ਾਰ ਸੀਗੇ, ਬਾਜ਼ਾਰ ਤੋਂ ਘਰੇ ਗਏ, ਘਰੋਂ ਜਾ ਉੱਥੇ ਜਾ ਕੇ ਦੇਖਿਆ ਜੀ, ਡੈਥ ਹੋਈ ਪਈ ਹੈ ਜੀ। ਹੈਗੀ ਅਠੱਤੀ ਕੁ ਸਾਲ ਦੀ ਜੀ।
ਇਹ ਈ-ਰਿਕਸ਼ਾ ਸਵਾਰੀ ਛੱਡਣ ਲਈ ਜਾ ਰਿਹਾ ਸੀ ਪਿੰਡ ਅਸਰਪੁਰ ਸਮਾਣੇ ਤੋਂ ਲੈ ਕੇ, ਜਦੋਂ ਐਸ ਆਰ ਐਸ ਸਕੂਲ ਮੋੜ 'ਤੇ ਪਿੰਡ ਲਾਲਗੜ੍ਹ ਪੁੱਜਾ ਤਾਂ ਕੋਈ ਤੇਜ਼ ਰਫ਼ਤਾਰ ਕਾਰ ਇਸ ਨੂੰ ਅਤੇ ਇੱਕ ਹੋਰ ਮੋਟਰਸਾਈਕਲ ਸਵਾਰ ਨੂੰ ਫੇਟ ਮਾਰ, ਈ-ਰਿਕਸ਼ਾ ਅਤੇ ਇੱਕ ਹੋਰ ਮੋਟਰਸਾਈਕਲ ਸਵਾਰ ਨੂੰ ਫੇਟ ਮਾਰ ਕੇ ਚਲੀ ਗਈ, ਜਿਸ ਵਿੱਚ ਜਿਸ ਵਿੱਚ ਦੋਨੋਂ ਫੱਟੜ ਹੋ ਗਏ ਸੀ।
ਹੂੰ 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 ਈ ਰਿਕਸ਼ਾ ਦਾ? ਠੀਕ ਹੈ। ਕਿੰਨੇ ਬੰਦੇ ਫੱਟੜ ਹੋਏ?
ਜ- ਬਲਵਿੰਦਰ ਸਿੰਘ ਦੀ ਸਮਾਣੇ ਹਸਪਤਾਲ ਮੌਤ ਹੋ ਗਈ। ਜਿਹੜਾ ਦੂਸਰਾ ਵਿਅਕਤੀ ਜੀਤ ਨਾਂ ਦਾ ਵਿਅਕਤੀ, ਉਹਦੀ ਰਜਿੰਦਰਾ ਹਸਪਤਾਲ ਪਟਿਆਲਾ ਮੌਤ ਹੋ ਗਈ, ਜਿਸ ਦੇ ਬਲਵਿੰਦਰ ਸਮਾਣੇ ਦਾ ਰਹਿਣ ਵਾਲਾ ਹੈ, ਜਿਹੜਾ ਜੀਤ ਕਿਰਾਏਦਾਰ ਹੈ ਸਮਾਣੇ, ਪਰ ਪਿਛੋਕੜ ਯੂਪੀ ਦਾ।
ਇਹ ਕਿੱਥੇ? ਅੱਛਾ ਅੱਛਾ, ਕਾਰਵਾਈ?
ਇਹ ਬਲਵਿੰਦਰ ਸਿੰਘ ਦੇ ਭਰਾ ਦੇ ਅਤੇ ਉਸ ਦੇ ਵਾਰਸਾਂ ਦੇ ਬਿਆਨ 'ਤੇ ਕਾਰਵਾਈ ਕਰ ਰਿਹਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.